ਅੱਜ ਆਪਾਂ ਗੱਲ ਕਰਦੇ ਹਾਂ ਕਣਕ ਦੀ ਪਿਛੇਤੀ ਬਿਜਾਈ ਦੇ ਤਿੰਨ ਤੋਂ ਚਾਰ ਜਿਹੜੇ ਸਭ ਤੋਂ ਵਧੀਆ ਬੀਜ ਹਰ ਸਾਲ ਰਹਿੰਦੇ ਹਨ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਹੜੀ ਕਿ ਪੰਦਰਾਂ ਨਵੰਬਰ ਤੋਂ ਬਾਅਦ ਕਣਕ ਬੀਜੀ ਜਾਂਦੀ ਹੈ, ਤਕਰੀਬਨ ਉਹ ਪਿਛੇਤੀ ਬਿਜਾਈ ਵਿੱਚ ਹੀ ਆ ਜਾਂਦੀ ਹੈ। ਇਹਦੇ ਲਈ ਆਪਾਂ ਨੂੰ ਕੁਝ ਕੁ ਬੀਜ ਦੀ ਚੋਣ ਸਹੀ ਕਰਨੀ ਪੈਂਦੀ ਹੈ। ਜੇਕਰ ਆਪਾਂ ਇਸ ਨੂੰ ਅਗੇਤੇ ਵੈਰਾਈਟੀਆਂ ਵਾਲੇ ਬੀਜ ਬੀਜ ਲਈਏ ਤਾਂ ਝਾੜ 'ਤੇ ਜ਼ਰੂਰ ਅਸਰ ਪੈਂਦਾ ਹੈ ਅਤੇ ਉਹ ਬੀਜ ਠੰਡ ਵਿੱਚ ਆਉਣ ਕਰਕੇ ਜੰਮਣ ਸ਼ਕਤੀ ਵੀ ਘੱਟ ਜਾਂਦੀ ਹੈ, ਕਿਉਂਕਿ ਉਹ ਬਹੁਤ ਲੇਟ ਨਿਕਲਦੇ ਹਨ। ਜਿਵੇਂ ਕਿ ਆਪਾਂ ਅਗੇਤੀ ਵੈਰਾਈਟੀਆਂ 'ਚ ਇਸ ਸਾਲ ਇੱਕ ਸੌ ਸਤਾਸੀ, ਦੋ ਸੌ ਬਾਈ ਜਾਂ ਉਨੱਤੀ ਸਤਾਹਠ ਜਾਂ ਬੱਤੀ ਛੱਬੀ, ਇਹ ਬੀਜ ਪਛੇਤੀ ਵੈਰਾਈਟੀਆਂ ਵਿੱਚ ਨਹੀਂ ਬੀਜਣੇ ਚਾਹੀਦੇ। ਉਹ ਹਮੇਸ਼ਾ ਹੀ ਅਗੇਤੀ ਵੈਰਾਈਟੀਆਂ ਵਿੱਚ ਹੀ ਬੀਜਣੇ ਚਾਹੀਦੇ ਹਨ, ਤਾਂ ਜੋ ਉਹਨਾਂ ਨੂੰ ਆਪਣੇ ਪੱਕਣ ਦਾ ਸਹੀ ਟਾਈਮ ਅਤੇ ਸਹੀ ਮੌਸਮ ਮਿਲ ਸਕੇ। ਪਛੇਤੀ ਵੈਰਾਈਟੀਆਂ ਵਿੱਚ ਜੇਕਰ ਗੱਲ ਕੀਤੀ ਜਾਵੇ, ਹੁਣ ਸਭ ਤੋਂ ਪਹਿਲਾਂ ਇੱਕ ਬੀਜ ਆਉਂਦਾ ਹੈ ਤੀਹ ਛਿਆਸੀ। ਉਹਨੂੰ ਆਪਾਂ ਅਗੇਤੀਆਂ ਵਿੱਚ ਵੀ ਬੀਜ ਸਕਦੇ ਹਾਂ ਅਤੇ ਪਛੇਤੀ ਵੈਰਾਈਟੀਆਂ ਵਿੱਚ ਵੀ ਬੀਜ ਸਕਦੇ ਹਾਂ, ਅਤੇ ਜਿਸ ਦਾ ਝਾੜ ਹਰ ਸਾਲ ਹੀ ਵਧੀਆ ਦੋਨੇ ਕਿਸਮਾਂ ਵਿੱਚ ਆਉਂਦਾ ਹੈ, ਕਿਉਂਕਿ ਉਸ ਦਾ ਸਹੀ ਟਾਈਮ ਜੋ ਯੂਨੀਵਰਸਿਟੀ ਰੈਕਮੈਂਡ ਕਰਦੀ ਹੈ ਦਸ ਨਵੰਬਰ ਤੋਂ ਬਾਅਦ ਹੀ ਹੁੰਦਾ ਹੈ, ਪਰ ਆਪਾਂ ਉਸ ਨੂੰ ਅਗੇਤੀਆਂ ਵਿੱਚ ਵੀ ਬੀਜ ਸਕਦੇ ਹਾਂ ਤਾਂ ਪਛੇਤੀਆਂ ਵਿੱਚ ਵੀ। ਉਸ ਤੋਂ ਬਾਅਦ ਬੀਜ ਆਉਂਦਾ ਹੈ ਇੱਕ ਪਿਛਲੇ ਸਾਲ ਜੋ ਸਭ ਤੋਂ ਵੱਧ ਬੀਜਿਆ ਗਿਆ ਸੀ, ਐਚ ਡੀ ਅਠਾਈ ਇਕਵੰਜਾ, ਜਿਸ ਵਿੱਚ ਦੋ ਕੁ ਪ੍ਰੋਬਲਮਾਂ ਜ਼ਰੂਰ ਹਨ, ਪਰ ਉਸ ਦਾ ਝਾੜ ਵੀ ਪਿਛਲੇ ਸਾਲ ਸਭ ਤੋਂ ਵਧੀਆ ਮੰਨਿਆ ਗਿਆ ਸੀ। ਜਿਹੜਾ ਐਚ ਡੀ ਅਠਾਈ ਇਕਵੰਜਾ ਆ, ਉਹ ਆਪਾਂ ਬੀਜ ਆਮ ਬੀਜ ਨਾਲੋਂ ਦੁੱਗਣੀ ਮਾਤਰਾ ਵਿੱਚ ਹੀ ਬੀਜਿਆ ਜਾਂਦਾ ਹੈ। ਜਿਵੇਂ ਆਪਾਂ ਚਾਲੀ ਕਿੱਲੋ ਪਾਉਂਦੇ ਹਾਂ ਤਾਂ ਉਹ ਤਕਰੀਬਨ ਖੇਤ ਦਾ ਕਹਿੰਦੇ ਸੱਠ ਤੋਂ ਸੱਤਰ ਕਿੱਲੋ ਬੀਜ ਪਾਇਆ ਜਾਂਦਾ ਹੈ, ਜਿਸ ਕਰਕੇ ਉਹ ਕਣਕ ਵਾਲਾ ਫੁਟਾਰਾ ਨਹੀਂ ਕਰਦੀ। ਇਸ ਕਰਕੇ ਬੀਜ ਦੀ ਮਾਤਰਾ ਹਮੇਸ਼ਾ ਹੀ ਉਹਦੀ ਵੱਧ ਪਾਈ ਜਾਂਦੀ ਹੈ। ਅਤੇ ਉਹਨੂੰ ਥੋੜ੍ਹੀ ਜਿਹੀ ਇੱਕ ਇਹ ਕਮੀ ਹੈ ਕਿ ਉਹਨੂੰ ਸਪਰੇਹਾਂ ਵੀ ਜ਼ਰੂਰ ਇੱਕ ਤੋਂ ਦੋ ਹੋ ਜਾਂਦੀਆਂ ਹਨ। ਸਿਰਫ ਇਹ ਹੀ ਇੱਕ ਦੋ ਪ੍ਰੋਬਲਮਾਂ ਹਨ, ਬਾਕੀ ਵੀ ਉਹ ਦੱਸਿਆ ਜਾਂਦਾ ਹੈ ਕਿ ਵਧੀਆ ਹੈ। ਤੀਸਰਾ ਗਿਆਰਾਂ ਜ਼ੀਰੋ ਪੰਜ, ਗਿਆਰਾਂ ਸੌ ਪੰਜ, ਉਹ ਵੀ ਵੀ ਇੱਕ ਪਛੇਤੀ ਵੈਰਾਈਟੀਆਂ ਦੇ ਵਿੱਚ ਬਹੁਤ ਵਧੀਆ ਮੰਨਿਆ ਜਾਂਦਾ ਹੈ, ਜਿਸ ਦਾ ਤੀਹ ਛਿਆਸੀ ਦੇ ਵਾਂਗੂ ਹੀ ਉਸਦਾ ਵੀ ਝਾੜ ਹੁੰਦਾ ਹੈ ਅਤੇ ਬੀਜ ਵੀ ਕੋਈ ਦਿੱਕਤ ਨਹੀਂ ਹੁੰਦੀ। ਅਤੇ ਇੱਕ ਵੀ ਦੱਸ ਰਹੇ ਹਨ ਕੋਈ ਦੋ ਸੌ ਬਵੰਜਾ, ਉਹ ਆਪਾਂ ਕਦੇ ਸੁਣਿਆ ਤਾਂ ਜਾਂ ਬੀਜਿਆ ਨਹੀਂ, ਪਰ ਉਹ ਪਿਛਲੇ ਸਾਲ ਵੀ ਜਿਨ੍ਹਾਂ ਨੇ ਬੀਜਿਆ ਸੀਗਾ ਲੇਟ ਵੈਰਾਈਟੀਆਂ ਵਿੱਚ, ਉਹਨਾਂ ਨੇ ਦੱਸਿਆ ਗਿਆ ਸੀਗਾ ਕਿ ਉਹ ਬੀਜ ਦਾ ਵੀ ਝਾੜ ਬਹੁਤ ਹੀ ਵਧੀਆ ਆਇਆ ਸੀਗਾ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ ਤੁਸੀਂ ਕਿਹੜਾ ਬੀਜ ਪਛੇਤੀਆਂ ਵੈਰਾਈਟੀਆਂ ਵਿੱਚ ਬੀਜਦੇ ਹਾਂ ਅਤੇ ਉਹਦਾ ਝਾੜ ਕਿੰਨਾ ਕੁ ਹਰ ਸਾਲ ਨਿਕਲਦਾ ਹੈ। ਪਰ ਸਭ ਤੋਂ ਬੈਸਟ ਤੀਹ ਛਿਆਸੀ ਹੀ ਹੈ। ਧੰਨਵਾਦ।